ਕਿ ਮਤਲਬ you have gone beyond your duty and done whatever best could be done. ਤੇ ਨੰਗਲ ਤੋਂ ਤਾਂ ਬਹੁਤ ਅੱਛੀ ਅੱਛੀ ਰਿਪੋਰਟਾਂ ਆਈਆਂ ਸਾਨੂੰ ਵੀ ਕਿਸ ਤਰ੍ਹਾਂ ਉਹ ਆਪਣੇ ਇੱਕ ਹਾਰਟ ਪੇਸ਼ੈਂਟ ਸੀਗੇ, ਆਪਣੀ ਐਂਬੂਲੈਂਸ ਨਾਲ ਹੀ ਤੈਨਾਤ ਸੀਗੀ, ਜਿਵੇਂ ਹੀ ਉਹ ਰੈਸਕਿਊ ਕੀਤਾ, ਤੁਰੰਤ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਮਿਲੀ। ਸਿਮਿਲਰਲੀ ਜਿਹੜੇ ਉਹ ਪਾਣੀ ਦੇ ਵਿੱਚ ਇੱਕ ਅ, ਸੱਜਣ ਗਿਰ ਗਏ ਸੀਗੇ, ਉਹਨਾਂ ਨੂੰ ਵੀ ਤੁਰੰਤ ਰੈਸਕਿਊ ਕੀਤਾ, ਤੁਰੰਤ ਸੀਪੀਆਰ ਦਿੱਤੀ, ਉਹਨਾਂ ਦੀ ਜਾਨ ਬਚਾਈ। ਤਾਂ ਬਹੁਤ ਅੱਛੀ ਅੱਛੀ ਜਿਹੜੀ ਸਾਨੂੰ ਮਤਲਬ ਸੁਣਨ ਚ ਆਈਆਂ ਨੇ ਤੁਹਾਡੇ ਵੱਲੋਂ ਜਿਹੜਾ ਕੰਮ ਕੀਤਾ ਗਿਆ, and we are very thankful. ਤੇ ਤੁਹਾਡੀ ਜਿਹੜੀ ਪ੍ਰੋਐਕਟਿਵ ਤੇ ਜਿਹੜਾ ਜਜ਼ਬੇ ਨਾਲ ਤੁਸੀਂ ਕੰਮ ਕੀਤਾ, ਉਸੇ ਨਾਲ ਹੀ ਪੋਸੀਬਲ ਸੀ। Thank you. Time ਹੈ, ਸਾਰਿਆਂ ਵਾਸਤੇ ਮੁਸ਼ਕਿਲ ਹੈ, ਤੁਹਾਡੇ ਵਾਸਤੇ ਸਪੈਸ਼ਲੀ ਮੁਸ਼ਕਿਲ ਹੈ। ਬੜੀ ਔਖੇ ਤਰੀਕੇ ਨਾਲ ਆਪਾਂ ਪਹੁੰਚ ਰਹੇ ਹਾਂ, but we need to understand ਵੀ ਉੱਥੇ ਕਿੰਨੀ ਪ੍ਰੋਬਲਮ ਹੋਊਗੀ ਲੋਕਾਂ ਕੋਲ, ਹੈ ਨਾ? ਜੇ ਆਪਣੀ ਸਰਕਾਰੀ ਟੀਮਾਂ ਵੀ ਐਨਡੀਆਰਐਫ ਪਹੁੰਚ ਨਹੀਂ ਪਾ ਰਹੀ, ਤਾਂ ਸੋਚੋ ਲੋਕ ਕਿੰਨੇ ਵਿਚਾਰੇ ਸਤਾਏ ਹੋਏ ਨੇ ਤੇ ਕਿੰਨਾ ਮੁਸ਼ਕਿਲ ਘੜੀ ਉਹਨਾਂ ਵਾਸਤੇ ਵੀ ਕੋਈ ਵੀ ਲੋੜ ਪਵੇ ਤਾਂ ਬੰਦਾ ਕਿੱਥੇ ਜਾਵੇ। ਬਟ ਤੁਸੀਂ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ ਹੈ। ਔਖੀ ਘੜੀ 'ਚ ਵੀ ਵੱਧ ਚੜ੍ਹ ਕੇ, ਮਤਲਬ you have gone beyond your duty and done whatever best could be done. ਤੇ ਨੰਗਲ ਤੋਂ ਤਾਂ ਬਹੁਤ ਅੱਛੀ ਅੱਛੀ ਰਿਪੋਰਟਾਂ ਆਈਆਂ ਸਾਨੂੰ ਵੀ ਕਿਸ ਤਰ੍ਹਾਂ ਉਹ ਆਪਣੇ ਇੱਕ ਹਾਰਟ ਪੇਸ਼ੈਂਟ ਸੀਗੇ, ਆਪਣੀ ਐਂਬੂਲੈਂਸ ਨਾਲ ਹੀ ਤੈਨਾਤ ਸੀਗੀ, ਜਿਵੇਂ ਹੀ ਉਹ ਰੈਸਕਿਊ ਕੀਤਾ, ਤੁਰੰਤ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਮਿਲੀ। ਸਿਮਿਲਰਲੀ ਜਿਹੜੇ ਉਹ ਪਾਣੀ ਦੇ ਵਿੱਚ ਇੱਕ ਅ, ਸੱਜਣ ਗਿਰ ਗਏ ਸੀਗੇ, ਉਹਨਾਂ ਨੂੰ ਵੀ ਤੁਰੰਤ ਰੈਸਕਿਊ ਕੀਤਾ, ਤੁਰੰਤ ਸੀਪੀਆਰ ਦਿੱਤੀ, ਉਹਨਾਂ ਦੀ ਜਾਨ ਬਚਾਈ। ਤਾਂ ਬਹੁਤ ਅੱਛੀ ਅੱਛੀ ਜਿਹੜੀ ਸਾਨੂੰ ਮਤਲਬ ਸੁਣਨ ਚ ਆਈਆਂ ਨੇ ਤੁਹਾਡੇ ਵੱਲੋਂ ਜਿਹੜਾ ਕੰਮ ਕੀਤਾ ਗਿਆ, and we are very thankful. ਤੇ ਤੁਹਾਡੀ ਜਿਹੜੀ ਪ੍ਰੋਐਕਟਿਵ ਤੇ ਜਿਹੜਾ ਜਜ਼ਬੇ ਨਾਲ ਤੁਸੀਂ ਕੰਮ ਕੀਤਾ, ਉਸੇ ਨਾਲ ਹੀ possible C. Thank you so much.
Thank you, sir. Thank you. Thank you, sir.